ਵੱਡਾ ਸੇਠ ਜੀ, ਫੋਟੋ ਆ ਗਈ। ਜਲ ਸਕ ਕੇ ਜਲ ਸਕ। ਇੱਧਰ ਹੋ ਜਾ ਮਾੜਾ, ਖੜ ਜਾਓ, ਖੜ ਜਾ ਵੀਰ, ਸਿੱਧੇ ਹੋ ਕੇ ਮਾੜੇ ਜੇ। ਆਜੋ ਆਜੋ, ਸਾਰੇ ਆ ਜਾਓ, ਸਾਰੇ ਆ ਜਾਓ, ਸਾਰਾ ਆ ਜਾਓ।
ਹਾਂਜੀ, ਕੀ ਨਾਂ ਜੀ?
ਨਵਜੋਤ ਸਿੰਘ।
ਅਹ ਛਬੀਲ ਲਾਈ ਹੈ।
ਬਹੁਤ ਬਹੁਤ ਛਬੀਲ ਲਾਈ ਅੱਜ ਅਸੀਂ ਗਰਮੀ ਦੇ ਪਾਣੀ ਕਰਕੇ ਵੀ ਗਰਮੀ ਹੈ ਬਹੁਤ ਜ਼ਿਆਦਾ।
ਹੂੰ।
ਰਾਹ ਜਾਂਦੇ ਨੂੰ ਛਬੀਲ ਲਾਈ ਹੈ।
ਹਾਂਜੀ, ਅਹ ਕਿੰਨੇ ਵਜੇ ਸਟਾਰਟ ਹੋ ਗਈ ਸੀ?
ਸਵੇਰੇ ਸਾਢੇ ਕੁ ਨੌ ਵਜੇ ਤੱਕ ਸਟਾਰਟ ਹੋ ਗਈ।
ਕਿੰਨੇ ਵਜੇ ਤੱਕ ਚੱਲਣੀ ਹੈ?
ਫਿਰ ਸ਼ਾਮੇ ਚੱਲੂਗੀ ਇਹ ਚਾਰ ਕੁ ਵਜੇ ਤੱਕ।